ਇਕੱਠ ਕੀਤਾ ਹੈ ਆਪਣੇ ਪਿੰਡ ਭਤੇੜੀ 'ਚ ਔਰ ਮੈਡਮ ਨੀਨਾ ਮਿੱਤਲ ਨੂੰ ਬੁਲਾਇਆ, ਕੀ ਕਾਰਨ ਹੈ?
ਇਹਦਾ ਕਾਰਨ ਇਹੀ ਸੀਗਾ, ਬੇਰੁਜ਼ਗਾਰੀ ਜ਼ਿਆਦਾ ਸੀਗੀ ਸਾਡੇ ਪਿੰਡ 'ਚ ਤੇ ਪਿੰਡਾਂ ਦੇ ਕੰਮ ਜਿਹੜੇ ਸਰਪੰਚ ਕਰਵਾਉਂਦੇ ਸੀਗੇ, ਮਤਲਬ ਉਹ ਹੋ ਨਹੀਂ ਰਹੇ ਸੀਗੇ। ਹੁਣ ਜਿਹੜਾ ਆਮ ਆਦਮੀ ਪਾਰਟੀ ਜਿਹੜੀ ਹੁਣ ਆਈ ਆ, ਉਹ ਆਣੇ ਤੋਂ ਮਤਲਬ ਸਰਪੰਚ ਬਣਨੇ ਤੋਂ ਪਹਿਲਾਂ ਉਹ ਚਾਰ ਵਾਰ ਸੋਚੂਗੀ ਮੈਂ ਸਰਪੰਚ ਬਣਾ ਕਾਂਗਰਸ ਦਾ ਜਾਂ ਨਾ ਬਣਾ। ਵੈਸੇ ਤਾਂ ਉਹ ਆਉਂਦੀ ਨਹੀਂ ਹੈਗੀ, ਪਹਿਲਾਂ ਅਕਾਲੀ ਦਲਾਂ ਨੂੰ ਪਾਉਂਦੇ ਰਹੇ, ਹੁਣ ਕਾਂਗਰਸ ਨੂੰ ਪਾਉਂਦੇ ਰਹੇ, ਠੀਕ ਹੈ। ਹੁਣ ਕਾਂਗਰਸ ਤੋਂ ਅੱਕ ਕੇ ਆਮ ਆਦਮੀ ਪਾਰਟੀ ਜੁਆਇਨ ਕਰੀ ਆ। ਇੰਨੀ ਖੁਸ਼ੀ ਮੈਨੂੰ ਆਮ ਆਦਮੀ ਪਾਰਟੀ ਜੁਆਇਨ ਕਰਨੇ ਦੀ ਨਹੀਂ ਹੋਈ ਜਿੰਨੀ ਮੈਨੂੰ ਕਾਂਗਰਸ ਛੱਡਣੇ ਦੀ ਹੋਈ ਆ।
ਕੀ ਕਾਰਨ ਹੈ, ਕੀ ਵਜ੍ਹਾ ਰਹੀ ਹੈ ਤੁਹਾਨੂੰ ਕਾਂਗਰਸ ਛੱਡਣ ਦੀ ਮਜਬੂਰ ਹੋਣਾ ਪਿਆ?
ਕਾਂਗਰਸ ਛੱਡਣ ਦੀ ਤੁਸੀਂ ਪਹਿਲਾਂ ਆਪਣਾ ਐਮਐਲਏ ਦੇਖੋ, ਇਹ ਐਮਐਲਏ ਹਰਦਿਆਲ ਸਿੰਘ ਕੰਬੋਜ ਜੀ, ਉਹਨਾਂ ਦੇ ਬੇਟੇ। ਮੈਂ ਤਾਂ ਉੱਥੇ ਗਿਆ ਸੀਗਾ, ਥਰਮਲ ਪਲਾਂਟ ਵਾਲੇ ਨੇ ਬੁਲਾਇਆ ਸੀਗਾ, ਕੀ ਨਾਂ ਹੈ ਉਹਦਾ, ਜਸਪਾਲ ਸਿੰਘ।
ਅ, ਹਾਂਜੀ ਮੈਮ, ਤੁਸੀਂ ਅੱਜ ਇੱਥੇ ਭਟੇੜੀ ਅ, ਰਾਜਪੁਰੇ ਦੇ ਹਲਕੇ ਦੇ ਪਿੰਡ 'ਚ ਤੁਸੀਂ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਅ, ਸਾਡਾ ਜਿਹੜਾ ਆਕਸੀਮੀਟਰ ਪ੍ਰਚਾਰ ਚੱਲ ਰਿਹਾ ਹੈ, ਆਕਸੀਮੀਟਰ ਮੁਹਿੰਮ ਚੱਲ ਰਹੀ ਹੈ, ਅੱਜ ਅਸੀਂ ਉਹਦੇ ਪ੍ਰਚਾਰ ਲਈ ਆਏ ਹਾਂ ਔਰ ਕਾਫੀ ਦਿਨਾਂ ਤੋਂ ਭਟੇੜੀ ਪਿੰਡ ਦੇ ਸ- ਵਾਸੀ ਸਾਨੂੰ ਬੁਲਾ ਰਹੇ ਸੀਗੇ ਵੀ ਇੱਕ ਵਾਰ ਆਓ, ਆਪਾਂ ਆਮ ਆਦਮੀ ਪਾਰਟੀ ਦੀਆਂ ਗੱਲਾਂ ਕਰੀਏ ਔਰ ਆਮ ਆਦਮੀ ਪਾਰਟੀ ਨਾਲ ਤਕਰੀਬਨ ਸਾਰਾ ਪਿੰਡ ਜੁੜਨਾ ਚਾਹੁੰਦਾ ਸੀ। ਅੱਜ ਬਹੁਤ ਸਾਰੇ ਲੋਕ ਅ, ਆਮ ਆਦਮੀ ਪਾਰਟੀ ਨਾਲ ਜੁੜੇ ਹੈ ਤੇ ਸਾਨੂੰ ਬੜੀ ਖੁਸ਼ੀ ਹੋ ਰਹੀ ਹੈ। ਜਦੋਂ ਪਰਿਵਾਰ ਵੱਡਾ ਹੁੰਦਾ, ਬੜੀ ਖੁਸ਼ੀ ਹੁੰਦੀ ਹੈ। ਅਸੀਂ ਜਿਵੇਂ ਹੁਣ ਪਿੰਡ-ਪਿੰਡ ਵਿੱਚ ਜਾ ਰਹੇ ਹਾਂ ਵੀ ਲੋਕ ਅੱਤ ਦੇ ਦੁਖੀ ਹੈ। ਚ- ਸਾਢੇ ਤਿੰਨ ਚਾਰ ਸਾਲ ਹੋ ਗਏ ਸਰਕਾਰ ਬਣੀ ਨੂੰ, ਸਰਕਾਰ ਨੇ ਕੋਈ ਸੁਣਵਾਈ ਨਹੀਂ ਕੀਤੀ। ਜਦੋਂ ਵੋਟਾਂ ਆਉਂਦੀਆਂ ਸਿਰਫ ਉਦੋਂ ਨਿਕਲਦੇ ਆ। ਲੋਕਾਂ ਦੀ ਇੱਕੋ ਹੀ ਡਿਮਾਂਡ ਹੈ ਕਿ ਜੀ ਜਦੋਂ ਵੋਟਾਂ ਆਉਂਦੀਆਂ ਉਦੋਂ ਬਾਅਦ ਕੋਈ ਆਉਂਦਾ ਨਹੀਂ ਹੈ, ਹੁਣ ਦੱਸੋ ਵੀ ਅਸੀਂ ਕੀ ਕਰੀਏ। ਤਾਂ ਆਮ ਆਦਮੀ ਪਾਰਟੀ ਵੱਲੋਂ ਅਸੀਂ ਘਰ ਘਰ ਜਾ ਰਹੇ ਹਾਂ, ਇੱਕ ਹੋਕਾ ਦੇ ਰਹੇ ਹਾਂ, ਚੌਕੀਦਾਰ ਦਾ ਅ, ਡਿ- ਰੋਲ ਨਿਭਾ ਰਹੇ ਹਾਂ ਕਿ ਐਤਕੀ ਵਾਰ ਜਾਗੋ, ਐਤਕੀ ਵਾਰ ਆਪਾਂ ਗਲਤੀ ਨਾ ਕਰੀਏ। ਜੇ ਆਪਾਂ ਐਤਕੀ ਵਾਰ ਚੰਗੀ ਸਰਕਾਰ ਚੁਣ ਲੈਂਦੇ ਹਾਂ ਤਾਂ ਜੋ ਦਿੱਲੀ ਵਾਲੀਆਂ ਸਹੂਲਤਾਂ ਇੱਥੇ ਵੀ ਮਿਲਣਗੀਆਂ।
ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਮੁਹਿੰਮ ਆਕਸੀ ਮਿੱਤਰ ਜੋ ਸ਼ੁਰੂ ਕੀਤੀ ਗਈ ਹੈ, ਤੁਸੀਂ ਸਾਰੇ ਗੱਲ ਪੰਜਾਬ ਦੀ ਗੱਲ ਕਰੀਏ ਤਾਂ ਹਰੇਕ ਹਲਕੇ ਦੇ ਵਿੱਚ ਜਿਹੜੀ ਅਵੇਅਰਨੈਸ ਕੀਤੀ ਜਾ ਰਹੀ ਹੈ, ਤਾਂ ਵਿਰੋਧੀ ਪਾਰਟੀਆਂ ਜਾਂ ਗੱਲ ਕਰੀਏ ਵਿਰੋਧੀ ਸਰਕਾਰਾਂ ਵੱਲੋਂ ਇਹਦਾ ਵਿਰੋਧ ਵੀ ਕੀਤਾ ਜਾ ਰਿਹਾ ਮੈਮ, ਉਹਦੇ ਬਾਰੇ ਕੀ ਕਹਿਣਾ?
ਦੇਖੋ, ਉਹਨਾਂ ਦਾ ਤਾਂ ਕੰਮ ਹੀ ਵਿਰੋਧ ਕਰਨਾ, ਉਹਨਾਂ ਨੇ ਕੋਈ ਚੰਗਾ ਕੰਮ ਤਾਂ ਕਰਨਾ ਨਹੀਂ। ਜੇ ਕੋਈ ਚੰਗਾ ਕੰਮ ਕਰਦੇ ਆ ਤਾਂ ਉਹਨਾਂ ਨੇ ਵਿਰੋਧ ਹੀ ਕਰਨਾ ਹੈ। ਕਦੇ ਉਹ ਕੇਜਰੀਵਾਲ ਜੀ ਨੂੰ ਅੰਤ ਅੱਤਵਾਦੀ ਦੱਸਦੇ ਨੇ, ਕਦੇ ਉਹ ਕਹਿੰਦੇ ਆ ਜੀ ਇੱਥੇ ਮਾਹੌਲ ਖਰਾਬ ਕਰ ਰਹੇ ਨੇ, ਕਿਉਂਕਿ ਉਹਨਾਂ ਨੂੰ ਇਹ ਹੈ ਵੀ ਜੇ ਆਕਸੀਮਿੱਤਰ ਦੇ ਥਰੂ ਲੋਕ ਆਮ ਆਦਮੀ ਪਾਰਟੀ ਘਰ ਘਰ ਪਹੁੰਚ ਰਹੀ ਹੈ, ਉਹ ਉਹਨਾਂ ਤੋਂ ਬਰਦਾਸ਼ਤ ਨਹੀਂ ਹੋ ਰਿਹਾ। ਜੇ ਆਕਸੀਮੀਟਰ ਮੁਹਿੰਮ ਗਲਤ ਹੈ ਤਾਂ ਪਹਿਲਾਂ ਤਾਂ ਸਾਡੇ ਜਾਖੜ ਸਾਹਿਬ ਕਹਿੰਦੇ ਜੀ ਇਹ ਮੁਹਿੰਮ ਗਲਤ ਹੈ, ਇਹ ਕਿਉਂ ਕਰਦੇ ਹੈ, ਇਹ ਆਕਸੀਮੀਟਰਾਂ ਦਾ ਕੀ ਹੈ, ਪੰਜ ਪੰਜ ਰੁਪਈਆਂ 'ਚ ਮਿਲਦਾ ਹੈ। ਅਗਲੇ ਦਿਨ ਉਹਨਾਂ ਦਾ ਬਿਆਨ ਆਉਂਦਾ ਹੈ ਕਿ ਅਸੀਂ ਵੀ ਪੰਜਾਹ ਹਜ਼ਾਰ ਆਕਸੀਮੀਟਰ ਦੇ ਕੇ ਆਵਾਂਗੇ। ਤਾਂ ਜੇ ਗਲਤ ਸੀ ਤਾਂ ਫਿਰ ਤੁਸੀਂ ਗਲਤ ਕੰਮ ਕਿਉਂ ਕਰਦੇ ਹੋ? ਉਸ ਤੋਂ ਇਲਾਵਾ ਸਾਡੇ ਐਮਐਲਏ ਸਾਹਿਬ ਦੇ ਸੁਪੁੱਤਰ ਕਹਿੰਦੇ ਨੇ ਕਿ ਜੀ ਇਹਨਾਂ ਨੇ ਵਾਅਦਾ ਕੀਤਾ ਸੀ ਆਕਸੀਮੀਟਰ ਅਸੀਂ ਘਰ ਘਰ ਪਹੁੰਚਾਵਾਂਗੇ, ਹੁਣ ਇਹ ਮੁੱਕਰ ਰਹੇ ਹੈ। ਮੈਨੂੰ ਲੱਗਦਾ ਪਤਾ ਨਹੀਂ ਤਾਂ ਉਹਨਾਂ ਨੂੰ ਸਮਝ ਨਹੀਂ ਆਉਂਦੀ ਜੋ ਧਿਆਨ ਨਾਲ ਸੁਣਦੇ ਨਹੀਂ ਹੈ। ਅਸੀਂ ਇਹ ਕਿਹਾ ਵੀ ਆਕਸੀਮੀਟਰ ਲੈ ਕੇ ਅਸੀਂ ਘਰ ਘਰ ਜਾਵਾਂਗੇ, ਘਰ ਘਰ ਜਾ ਕੇ ਲੋਕਾਂ ਦਾ ਆਕਸੀਜਨ ਲੈਵਲ ਚੈੱਕ ਕਰਾਂਗੇ ਔਰ ਉਹ ਸਾਡੀ ਪਾਰਟੀ ਕਰ ਰਹੀ ਹੈ ਔਰ ਬਹੁਤ ਅੱਛਾ ਸਹਿਯੋਗ ਮਿਲ ਰਿਹਾ ਸਾਨੂੰ।
ਮੈਮ, ਲੋਕਾਂ ਦੇ ਵਿੱਚ ਤੁਸੀਂ ਵਿਚਰਦੇ ਹੋ, ਜਾ ਰਹੇ ਹੋ, ਤਾਂ ਗੱਲ ਕਰੀਏ ਦੋ ਹਜ਼ਾਰ ਬਾਈ ਦੇ ਇਲੈਕਸ਼ਨ ਦੀ ਤਾਂ ਲੋਕਾਂ ਦੇ ਵਿੱਚ ਕਿਸ ਤਰ੍ਹਾਂ ਦਾ ਰਿਸਪੌਂਸ ਹੈ?
ਬਹੁਤ ਅੱਛਾ ਰੁਝਾਨ ਹੈ। ਲੋਕ ਤਾਂ ਇਹ ਉਡੀਕੀ ਜਾਂਦੇ ਵੀ ਦੋ ਹਜ਼ਾਰ ਬਾਈ ਤਾਂ ਬਹੁਤ ਦੂਰ ਪਿਆ, ਅੱਜ ਵੋਟਾਂ ਪੈ ਜਾਣ, ਅੱਜ ਕਾਂਗਰਸ ਦਾ ਸਫਾਇਆ ਹੈ ਬਿਲਕੁਲ। ਜਿਵੇਂ ਦਿੱਲੀ ਵਿੱਚ ਜ਼ੀਰੋ ਆਈ ਸੀ ਕਾਂਗਰਸ ਦਾ, ਉਹੀ ਹਾਲ ਇੱਥੇ ਐਕਟਿਵ ਪੰਜਾਬ ਵਿੱਚ ਹੋਣਾ ਹੈ।
ਮੈਮ, ਤੁਹਾਡੇ ਇੱਥੇ ਅ, ਭਤੇੜੀ ਤੋਂ ਬੱਬੂ ਦਿਲਹੋੜ ਜੀ, ਜਿਹੜੇ ਤੁਹਾਡੇ ਪਾਰਟੀ ਦੇ ਨਾਲ ਬੜੇ ਸਰਗਰਮੀ ਨਾਲ ਜੁੜੇ ਹੋਏ ਹੈ, ਇਹਨਾਂ ਨੇ ਅੱਜ ਇੱਥੇ ਪ੍ਰੋਗਰਾਮ ਰੱਖਿਆ ਔਰ ਇਕੱਠ ਵੀ ਕਾਫੀ ਦੇਖਣ ਨੂੰ ਮਿਲਿਆ। ਤੁਸੀਂ ਇੱਕ ਮੁਹਿੰਮ ਸ਼ੁਰੂ ਕਰੀ ਸੀ ਬਿਜਲੀ ਦੇ ਬਿੱਲਾਂ ਨੂੰ ਲੈ ਕੇ ਕਾਫੀ ਸਮਾਂ ਪਹਿਲੇ, ਤੇ ਉਸ 'ਚ ਕਿੰਨੀ ਕੁ ਕਾਮਯਾਬੀ ਹੁਣ ਤੱਕ ਮਿਲੀ ਹੈ?
ਜੀ ਜੀ ਦੇਖੋ, ਅਸੀਂ ਸਾਡਾ ਰੋਲ ਹੈ ਚੌਕੀਦਾਰ ਦਾ, ਅਸੀਂ ਵਿਰੋਧੀ ਧਿਰ 'ਚ ਹਾਂ, ਅਸੀਂ ਸਰਕਾਰ ਨੂੰ ਜਗਾ ਸਕਦੇ ਹਾਂ। ਅੱਜ ਸਾਡੀ ਸਰਕਾਰ ਹੁੰਦੀ ਤਾਂ ਬਿਜਲੀ ਦੇ ਬਿੱਲ ਕਿਸੇ ਦੇ ਆਉਣੇ ਹੀ ਨਹੀਂ ਸੀ, ਜਿਵੇਂ ਕਿ ਦਿੱਲੀ ਵਿੱਚ ਬਿਜਲੀ ਦੇ ਬਿੱਲ ਮਾਫ ਹੈ। ਤਾਂ ਅਸੀਂ ਜਗਾ ਰਹੇ ਹਾਂ ਇਹਨਾਂ ਨੂੰ, ਪਰ ਤੁਹਾਨੂੰ ਪਤਾ ਹੈ ਸਰਕਾਰ ਇੰਨੀ ਢੀਠ ਹੋ ਚੁੱਕੀ ਹੈ, ਇਹਨਾਂ ਨੂੰ ਕੋਈ ਲੋਕਾਂ ਨਾਲ ਮਤਲਬ ਨਹੀਂ ਹੈ। ਕਾਂਗਰਸ ਸਰਕਾਰ ਦਾ ਤਾਂ ਇੱਕੋ ਹੀ ਮਤਲਬ ਹੈ ਕਿ ਲੋਕਾਂ ਦਾ ਖੂਨ ਕਿਵੇਂ ਚੂਸਿਆ ਜਾਵੇ, ਉਸੇ ਵੱਲ ਲੱਗੀ ਹੈ। ਪਰ ਸਾਡੇ ਮਾਨਯੋਗ ਭਗਵੰਤ ਮਾਨ ਜੀ ਇਹ ਲੜਾਈ ਲੜ ਰਹੇ ਨੇ ਔਰ ਆਖਿਰ ਤੱਕ ਲੜਦੇ ਰਹਿਣਗੇ।
ਧੰਨਵਾਦ।